ਅਸੀਂ ਸਾ- ਲਕਸ ਸਾਬਣ ਨਾਲ ਮੂੰਹ ਧੋਂਦੇ ਹਾਂ, ਸਾਡੇ ਡੈਡੀ ਫੇਸ ਵਾਸ਼ ਨਾਲ ਮੂੰਹ ਧੋਂਦਾ। ਸਾਡੀ ਮੰਮੀ ਇੰਨੀ ਕੇਅਰ ਕਰਦੀ।
ਹੈਲੋ, ਇਹ ਆ ਲਕਸ ਵਾਲੀ ਜੱਟ ਤਾਂ ਇਹਦੇ ਨਾਲ ਧੋਂਦਾ। ਇੱਕ ਵੇ
ਸਾਡਾ ਡੈਡੀ ਇੰਨਾ ਮਾਡਰਨ ਆ, ਸਾਡੀ ਮੰਮੀ ਇੰਨੀ ਕੇਅਰ ਕਰਦੀ ਆ। ਉਹ ਦੇਖੋ
ਦੇਖੋ ਜੀ, ਮੇਰੇ ਕੋਲ ਇੱਕ ਆਹ ਵਾਲਾ ਫੇਸ ਵਾਸ਼ ਹੈ, ਇੱਕ ਮੇਰੇ ਕੋਲ ਹੋਰ ਫੇਸ ਵਾਸ਼ ਹੈ, ਲੁਕੋ ਕੇ ਰੱਖਿਆ ਮੇਰੇ ਡੈਡੀ।
ਸਾਡੀ ਮੰਮੀ ਆਪ ਲਕਸ ਸਾਬਣ ਨਾਲ ਮੂੰਹ ਧੋਊਗੀ, ਪਰ ਸਾਡਾ ਡੈਡੀ ਸਾਡਾ ਡੈਡੀ ਫੇਸ ਵਾਸ਼ ਨਾਲ ਮੂੰਹ ਧੋਂਦਾ।
ਤੁਹਾਡੇ ਜਾ ਨਹੀਂ ਦਿੰਦੀ। ਟੰਗਾ ਵੀ ਫੇਸ ਵਾਸ਼ ਨਾਲ ਧੋਂਦਾ ਹੈ।
ਲੋ ਵੀ ਮਿੱਤਰੋ, ਜੂਸ ਹੋ ਗਿਆ ਰੈਡੀ, ਭਰ ਗਿਆ ਡੋਲੂ ਸਾਰਾ, ਉਧਰ ਵੀ ਸਮਾਨ ਖਾਲੀ ਹੋ ਗਿਆ। ਇਹ ਸਾਰੀ ਖੁਸ਼ੀ ਦੀ ਮਿਹਰਬਾਨੀ ਆ। ਇਹ ਸਾਰਾ ਕੁਝ ਇਨਵਰਟਰ ਤੇ ਚੱਲ ਰਿਹਾ ਸਾਡਾ। ਵਾਈ ਵਾਈਫਾਈ ਭਾਵੇਂ ਬੰਦ ਹੋ ਜਾਵੇ, ਜੂਸ ਅਸੀਂ ਬਣਾ ਕੇ ਹੀ ਛੱਡਣਾ ਅੱਜ। ਕਰਦੇ ਹੋ ਤੁਸੀਂ?
ਇਹ ਤੁਹਾਡੀ ਦੀਦੀ ਦੀ ਪ੍ਰੈਕਟੀਕਲ ਬਣਾ ਰਹੇ ਹਾਂ।
ਇਹ ਬਸ ਮੰਮੀ ਜੀ ਨੂੰ ਕੰਮ ਲਾਈ ਰੱਖਦੇ ਨੇ। ਐ ਨਹੀਂ, ਮੰਮੀ ਜੀ ਬਿਮਾਰ ਨੇ, ਇਹਨਾਂ ਨੂੰ ਸ਼ੂਗਰ ਹੈ ਜੀ। ਕੋਈ ਨੁਸਖਾ ਨਸਖਾ ਹੋਇਆ ਦੱਸੋ ਸਾਨੂੰ ਜ਼ਰੂਰ ਕਮੈਂਟਾਂ 'ਚ।
ਮਿੱਠਾ ਬਹੁਤ ਖਾਂਦੀ ਹੈ, ਲੱਡੂ ਲੱਡੂ ਲਾਡੂ ਲਾਡੂ।
ਮਿੱਠਾ ਬਹੁਤ ਖਾਂਦੀ ਹੈ, ਲੱਡੂ ਚਮਚਮ ਤਾਂ ਫੇਵਰੇਟ ਨੇ ਜੀ ਸਾਡੀ ਮੰਮੀ ਦੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਲੱਗੇ ਹਾਂ ਡੈਡੀ ਲਈ ਜੂਸ ਬਣਾਉਣ। ਡੈਡੀ ਸਾਡੇ ਦੀ ਤਬੀਅਤ ਥੋੜ੍ਹੀ ਜਿਹੀ ਖਰਾਬ ਆ ਤੇ ਜੀ ਵੀ ਕਰ ਰਿਹਾ ਸਾਰਿਆਂ ਦਾ ਜੂਸ ਪੀਣ ਨੂੰ। ਸਾਡੇ ਨਾਲ ਦੋ ਬੰਦੇ ਜੁੜੇ ਹੋਏ ਆ, ਇੱਕ ਨੇ ਪਟਕਾ ਨਹੀਂ ਬੰਨਿਆ, ਉਹ ਆਪੇ ਨਹੀਂ ਆਉਣਾ ਚਾਹੁੰਦਾ, ਤੇ ਇੱਕ ਮੇਰੀ ਛੋਟੀ ਭੈਣ। ਅਸੀਂ ਇਨਵਰਟਰ ਨਾਲ ਪੰਗੇ ਲਵਾਂਗੇ ਹੁਣ, ਕਿਉਂਕਿ ਸਾਡੇ ਲਾਈਟ ਹੈ ਨਹੀਂ। ਦੇਖੋ, ਹਾਂ ਫੇਰ ਆ ਗਿਆ ਵਿੱਚ। ਇਹ ਪਤਾ ਨਹੀਂ ਕੌਣ ਸਾ ਪ੍ਰਾਣੀ ਹੈ, ਕਿੱਧਰ ਸੇ ਆ ਜਾਤਾ ਹੈ।
ਗਾਇਸ,
ਤੇ ਆਹ ਸਾਡੀ ਸੁਜਾਤਾ ਮਿਕਸੀ, ਇਹ ਤੇ ਅਸੀਂ ਜੂਸ ਬਣਾਵਾਂਗੇ। ਮਿਲਦੇ ਹਾਂ ਤੁਹਾਨੂੰ ਅੱਗੇ ਅੱਗੇ। ਦੁਖੀ ਆਤਮਾ, ਦੁਖੀ ਦੁਖੀ ਆਤਮਾ ਕਹਿੰਦੇ ਨਾ ਜਿਹਨੂੰ, ਇਹ ਉਹ ਆਤਮਾ ਹੈ।
ਨੀਚੇ ਆਸ਼ਕੀ ਸੁੱਟ ਰਿਹਾ ਲੱਗਦਾ।
ਤੇ ਇਹ ਸਾਡੀ ਕਾਮੀ ਕੁੜੀ ਬਹੁਤ ਕੰਮ ਕਰਦੀ ਹੈ।
ਹਾਂਜੀ, ਸਾਰਾ ਕੁਛ ਬਣਾਉਣਾ ਆਉਂਦਾ ਮੈਨੂੰ।
ਇਹ ਹੁਣ ਗਾਜਰਾਂ ਲੈ ਕੇ ਆਈ ਹੈ, ਨਾਲ ਦੋ ਸੰਤਰੇ ਤੇ ਕੀ ਕਹਿੰਦੀ ਹੈ, ਚੁਕੰਦਰ ਆ ਰਹੇ।
ਚੁਕੰਦਰ ਆ ਰਿਹਾ ਇਹ, ਚੁਕੰਦਰ ਆ ਰਿਹਾ ਹੈ।
ਮਿਲਾਉਂਦੇ ਆ ਤੁਹਾਨੂੰ ਡੈਡੀ ਜੀ ਨਾਲ। ਸਤਿ ਸ੍ਰੀ ਅਕਾਲ ਜੀ,
ਸਤਿ ਸ੍ਰੀ ਅਕਾਲ।
ਕਿਵੇਂ ਆ?
ਠੀਕ ਆ, ਸ਼ਾਂਤੀ ਆ ਗਈ ਅੱਜ, ਦੋ ਮਹੀਨੇ ਬਾਅਦ ਨਹਾਤਾ ਦੇਖ ਲਾ।
ਅੱਛਾ, ਉੱਚੀ ਬੋਲੋ ਮਾੜਾ ਜਿਹਾ।
ਦੋ ਮਹੀਨੇ ਬਾਅਦ ਨਹਾਤਾ ਅੱਜ, ਦੋ ਮਹੀਨੇ ਬਾਅਦ।
ਹਾਂ, ਸ਼ਾਂਤੀ ਆ ਗਈ ਕਹਿੰਦੇ।
ਨਹੀਂ ਤਾਂ ਲੀਰ ਜੀ ਫੇਰ ਦਿੰਦੇ ਤੇ।
ਇੱਧਰ ਮੰਮੀ ਜੀ ਨੂੰ ਦੇਖੋ, ਸ਼ਾਂਤੀ ਆ ਗਈ ਕਹਿੰਦੇ, ਸਿਰ ਸੁਰ ਸਾਰਾ ਕੁਛ ਨਹਾ ਲਿਆ। ਅੱਜ ਫਤਿਹਗੜ੍ਹ ਸਾਹਿਬ ਜਾਣਾ ਫਿਰ ਹੈ?
ਹੂੰ, ਦੇਖਦੇ ਆ ਜੇ ਲੱਤ ਨੇ ਸਾਥ ਦਿੱਤਾ।
ਆਪ ਗੱਡੀ ਚਲਾ ਕੇ ਜਾਣਾ ਕਹਿੰਦੇ।
ਤੁਰ ਤਾਂ ਹੁੰਦਾ ਨਹੀਂ, ਚੂਲਾ ਹੀ ਨਾ ਟੁੱਟ ਜਾਵੇ ਕਿਤੇ।
ਬਸ ਦੇਖਦੇ ਆ। ਚਲੋ, ਹੁਣ ਵਾਰੀ ਆ ਚੀਨੀ ਦੀ, ਉਹ ਸਾਡਾ ਕੰਮ ਆ।
ਬਸ ਤੈਨੂੰ ਆਪੇ ਪਤਾ ਲੱਗ ਜਾਣਾ।
ਹੁਣ ਅਸੀਂ ਚੀਨੀ ਪਾ ਕੇ ਪਾਣੀ 'ਚ ਘੋਲ ਕੇ, ਗਰਮ ਪਾਣੀ 'ਚ, ਫਿਰ ਉਹਨੂੰ ਜੂਸ 'ਚ ਮਿਕਸ ਕਰ ਦਾਂਗੇ ਤਾਂ ਕਿ ਜੂਸ ਵਧੀਆ ਹੋ ਸਕੇ।
ਇਹਨੂੰ ਡਾਊਨਲੋਡ ਕਰ ਰਹੇ ਆ। ਇਹਨੂੰ
ਠੀਕ ਹੈ ਜੀ, ਇੰਨੀ ਜਾਣਕਾਰੀ ਅਸੀਂ ਤੁਹਾਨੂੰ ਦੇਤੀ, ਅੱਗੇ ਮਿਲਦੇ ਹਾਂ। ਚੁਗਲੀਆਂ ਨਹੀਂ ਮੁੱਕਣ ਡਈਆਂ, ਚੁਗਲੀਆਂ ਨਹੀਂ ਮੁੱਕਣ ਡਈਆਂ ਤੇ ਬੰਦੇ ਦੀਆਂ ਜ਼ੁਲਫਾਂ ਨਹੀਂ ਸੁੱਕਣ ਡਈਆਂ।
ਗੂਗਲ ਨਹੀਂ ਕੁਛ ਲਿੰਕ, ਇਹਨੂੰ ਮੈਂ ਮਾਈਨਕਰਾਫਟ ਦਾ ਲਿੰਕ ਸੈੱਟ ਕਰ ਰਹੀ ਹਾਂ।
ਨਹੀਂ ਹੋ ਰਿਹਾ ਮੈਂ ਡੈਡੀ।
ਤੇ ਇੱਧਰ ਦੇਖੋ ਇਸ ਪਿੰਕ ਪਿੰਕ Juice ਨਹੀਂ, ਜੋ ਮਰਜ਼ੀ ਕਹਿ ਲਓ, ਗਾਜਰਾਂ ਦਾ ਪਿੰਕ ਪਿੰਕ ਹੀ ਲੱਗ ਰਿਹਾ ਮੈਨੂੰ ਤਾਂ। ਤੇ ਇਹਦੇ ਵਿੱਚ ਹੁਣ ਅਸੀਂ ਪਾਵਾਂਗੇ ਆ, ਬੈਕਗ੍ਰਾਉਂਡ ਥੋੜਾ ਜਿਹਾ ਇਗਨੋਰ ਕਰਿਓ, ਗੰਦ ਪੈ ਗਿਆ, ਇਹਨੂੰ ਅਸੀਂ ਸਾਫ਼ ਵੀ ਕਰਾਂਗੇ। ਇਹਦੇ 'ਚ ਪਾਵਾਂਗੇ ਅਸੀਂ ਹੁਣ ਚੀਨੀ। ਤੁਹਾਨੂੰ ਮਿਲਦੇ ਹਾਂ ਅੱਗੇ ਅੱਗੇ। ਚ ਪਾ ਦਿੱਤੀ ਹੈ ਚੀਨੀ। ਹੁਣ ਅਸੀਂ ਕਰਦੇ ਹਾਂ ਇਹਨੂੰ ਮਿਕਸ ਮਿਕਸ ਮਿਕਸ। ਗਰਮ ਪਾਣੀ ਆ, ਛੇਤੀ ਹੋ ਜਾਊਗਾ। ਗੈਸ ਤੇ ਮੈਂ ਤਾਂ ਨਹੀਂ ਚੜਾਇਆ ਕਿਉਂਕਿ ਪਾਣੀ ਜ਼ਿਆਦਾ ਗਰਮ ਹੋ ਜਾਂਦਾ, ਫਿਰ Juice ਵੀ ਗਰਮ ਹੋ ਜਾਂਦਾ। ਹੁਣ Juice ਦੇਖੋ ਸਾਡਾ ਕਿੰਨਾ ਸੋਹਣਾ ਲੱਗ ਰਿਹਾ। ਹੁਣ ਮੈਂ ਜਾ ਕੇ ਆਉਂਦੀ ਹਾਂ ਆਪਣੇ ਉੱਧਰ ਦੂਜੇ ਘਰੇ। ਹੈਗੇ ਤਾਂ ਅਸੀਂ ਸਾਂਝੇ ਹੀ ਆ, ਪਰ ਘਰ ਅਸੀਂ ਅਲੱਗ-ਅਲੱਗ ਆ। ਬਸ ਪੌੜੀਆਂ ਚੜ੍ਹ ਕੇ ਉੱਧਰ ਪਹੁੰਚ ਜਾਂਦੇ ਆ, ਪੌੜੀਆਂ ਚੜ੍ਹ ਕੇ ਇੱਧਰ ਆ ਜਾਂਦੇ ਆ। ਠੀਕ ਆ। ਆਹ ਦੇਖੋ ਸਾਡੇ ਪਿੰਡ ਦਾ ਵਾਤਾਵਰਣ। ਆਹ ਸਾਡੀ ਮੋਮਟੀ ਆ, ਸਾਡਾ ਕੋਠਾ। ਇੱਧਰ ਅਸੀਂ ਕੱਪੜੇ ਸੁੱਕਣੇ ਪਾਏ ਹੋਏ ਆ ਤੇ ਆ ਮੈਂ। ਲਓ ਜੀ, ਆ ਗਏ ਅਸੀਂ ਆਪਣੇ ਇੱਧਰਲੇ ਘਰ ਤੇ ਮਿਲਦੇ ਆ ਆਪਾਂ ਮੰਮੀ ਨਾਲ। ਮੰਮੀ ਦਾ ਇੰਟਰਵਿਊ ਲੈਣੇ ਆਪਾਂ। ਆਹ ਦੇਖੋ ਸਾਡਾ ਛੋਟਾ ਵੀਰ। ਹਾਂਜੀ, ਕੀ ਹਾਲ ਚਾਲ ਨੇ?
ਠੀਕ ਆ ਸਾਰੇ ਸਬਸਕ੍ਰਾਈਬਰ, ਸਤਿ ਸ੍ਰੀ ਅਕਾਲ ਜੀ।
ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਕਹਿੰਦੇ ਜੀ।
ਸਬਸਕ੍ਰਾਈਬ ਸਬਸਕ੍ਰਾਈਬ
ਤੇ ਆਹ ਸਾਡੀ ਮੰਮੀ।
ਪਿਆਰੀ ਪਿਆਰੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਇਹ ਸਾਰਾ ਦਿਨ ਬਸ ਫੋਨ ਤੇ ਆਹੀ ਕੁਝ ਕਰਦੇ ਰਹਿੰਦੇ ਨੇ। ਅੱਜ ਮੰਮੀ ਸਾਡੀ ਰੈਡੀ ਸ਼ੈਡੀ ਹੋ ਕੇ ਗਈ ਸੀ ਭੋਗ ਤੇ, ਉੱਥੇ ਅਸੀਂ ਖਾਧੇ
ਅਰ ਗਾਇਸ, ਮੈਂ ਵਲੌਗ ਬਲੌਗ ਕਰਤੀ ਚਾਰ ਸੌ ਦੀ ਆਈ ਆ।
ਕੀ ਖਾ ਕੇ ਆਏ ਫਿਰ ਭੋਗ ਤੇ?
ਪੂਰੀਆਂ, ਛੋਲੇ, ਦਹੀਂ।
ਛੋਲੇ ਦਹੀ।
ਸਾਡਾ ਭਾਈ ਨਹੀਂ ਸੀ ਗਿਆ, ਇਹ ਥੋੜਾ ਜਿਹਾ ਹੁਣ ਤਬੀਅਤ ਇਹਦੀ ਖਰਾਬ ਹੈ, ਕੀ ਕਰੀਏ। ਤੇ ਸਾਡੀ ਕੋਮਲ ਭੈਣ ਕਿੱਥੇ ਹੈ?
ਮਲੀਆਂ ਛੋਲੀਆਂ।
ਟਿਊਸ਼ਨ।
ਟਿਊਸ਼ਨ ਗਈ ਹੈ ਜੀ। ਤੇ ਉਹ ਸਾਡਾ ਪਾਂਡਾ ਬੱਬੂ ਚਾਚਾ ਜੀ ਘਰੇ ਨੇ, ਅਸੀਂ ਚਾਚਾ ਜੀ ਨਾਲ ਵੀ ਮਿਲਾਉਂਦੇ ਆ। ਸਤਿ ਸ੍ਰੀ ਅਕਾਲ ਜੀ ਤੁਹਾਨੂੰ, ਵਲੌਗ ਸ਼ੂਟ ਕਰ ਰਹੇ ਹਾਂ ਅਸੀਂ। ਸਤਿ ਸ੍ਰੀ ਅਕਾਲ ਬੁਲਾ ਦਿਓ। Juice ਹੋ ਗਿਆ ਰੈਡੀ, ਸਾਰੇ ਬੈਠੇ ਨੇ ਬਾਹਰ। ਮੇਰਾ ਗਲਾਸ ਇਹਨਾਂ ਨੇ ਕੱਢਤਾ ਅਲੱਗ। ਤੇ ਆ ਸਾਡੇ ਡੈਡੀ ਜੀ ਲੱਗੇ ਹੋਏ ਨੇ Juice ਪੀਣ, ਸਾਡੀ ਮੰਮੀ ਲੱਗੀ ਹੋਈ ਤੇਲ ਲਾਉਣ ਡੈਡੀ ਦੇ ਸਿਰ ਨੂੰ।
ਮੁੱਛਾਂ ਉਹਦੇ ਤਾਂ ਕੱਦ ਕੱਦ ਕੱਦ।
ਤੇ ਇੱਧਰ ਸੂਟ ਨਾਲ ਦਾ Juice, ਕਿਆ ਬਾਤ ਹੈ।
Juice ਬੜਾ ਘੈਂਟ ਬਣਾਉਂਦੀ ਆ ਬਈ।
Juice ਬੜਾ ਘੈਂਟ ਬਣਾਉਂਦੀ ਹੈ ਇਹ, ਮੈਂ ਕਿਹਾ ਬਲੌਗ 'ਚ ਪਹਿਲਾਂ, ਕੰਮ ਹੀ ਹੈ ਸਾਡੀ ਕੁੜੀ, ਹਨਾ।
ਹੂੰ। ਯਾ।
ਤੇ ਹੁਣ ਅਸੀਂ ਤੁਹਾਨੂੰ ਮਿਲਦੇ ਹਾਂ Juice ਪੀ ਕੇ। ਲਓ ਜੀ, ਹੁਣ ਤੁਹਾਨੂੰ ਦੱਸਦੇ ਹਾਂ ਅਸੀਂ Juice ਚੈੱਕ ਕਰਕੇ।
ਸਾਰੇ ਆਪਣਾ ਆਪਣਾ ਦੱਸੋ। ਮੈਂ ਮੇਰੇ ਸਿਰ ਤੇ ਤੇਲ
Juice ਤਾਂ ਮੇਰੀ ਭੈਣ ਆਏ ਹਾਏ ਵੱਟ ਕੱਢ ਦਿੰਦੀ ਹੈ ਜੀ, ਵੱਟ ਕੱਢ ਦਿੰਦੀ ਹੈ। ਕਿਆ ਗੱਲਾਂ ਇਹਦੀਆਂ।
ਉਸ ਟਾਈਮ ਤਾਂ ਨਹੀਂ ਪਰ
ਕਿੱਥੋਂ ਸਿੱਖਿਆ ਤੁਸੀਂ ਆਹ ਹੁਨਰ?
ਮੁੱਛਾਂ ਲੱਗ ਗਈਆਂ, ਮੁੱਛਾਂ ਲੱਗ ਗਈਆਂ।
ਮੁੱਛਾਂ ਲੱਗ ਗਈਆਂ ਜੀ ਇਹਦੇ ਹੁਣ। ਕਿੱਥੋਂ ਸਿੱਖਿਆ ਤੁਸੀਂ ਆਹ ਹੁਨਰ?
ਇਹ ਮੈਂ ਆਪਣੇ ਆਪ ਸਿੱਖਿਆ, ਮੈਨੂੰ ਕਿਸੇ ਨੇ ਸਿਖਾਇਆ। ਮੈਂ ਮਸ਼ੀਨ ਫਿੱਟ ਕਰਨੀ ਵੀ ਆਪ ਸਿੱਖੀ। ਮੇਰੀ ਮੰਮੀ ਨੇ ਪਹਿਲਾਂ ਮੈਂ
ਇਹ ਜੂ।
ਇਹ ਇੱਕ ਇੱਕ ਗੱਲ ਇਹਦੀ ਬਹੁਤ ਵਧੀਆ ਹੈ, ਜਦ ਇਹਨੂੰ ਮੈਂ ਕਹਿੰਦੀ ਹੁੰਦੀ ਹਾਂ ਨਾ Juice ਬਣਾ ਕੇ ਆਪਣੇ ਭਾਂਡੇ ਤੇ ਆਪ ਧੋਣੇ, Juice ਵਾਲੀ ਮਸ਼ੀਨ ਧੋ ਦਿੰਦੀ ਹੈ।
ਸਿੱਖੀ ਹੈ ਫਿੱਟ ਕਰਨੀ।
ਮੇਰੀ ਭੈਣ ਇੰਨੀ ਸਿਆਣੀ ਹੈ ਇਹ। ਬਸ ਇਹਨੂੰ ਹੁਣ ਸ਼ਰਮ ਆਉਣ ਲੱਗ ਗਈ। ਤੇ ਸਾਡੀ ਮੰਮੀ ਅੱਜ ਕੱਲ੍ਹ ਬਹੁਤ ਗੁੱਸੇ ਰਹਿੰਦੀ ਹੈ। ਇਹ ਪਤਾ ਨਹੀਂ ਤੁਹਾਡੀਆਂ ਮੰਮੀਆਂ ਵੀ ਐਵੇਂ ਗੁੱਸੇ ਰਹਿੰਦੀਆਂ ਜੀ?
ਪਹਿਲਾਂ ਗੱਲ ਸੁਣੋ,
ਇਹ ਗੱਲ ਸੱਚ ਹੈ, ਤਾਂ ਹੀ ਸਾਡੇ ਡੈਡੀ ਨੂੰ ਹਾਸੀ ਆ ਗਈ।
ਐਵੇਂ ਗੱਲ ਤਾਂ ਸੁਣ।
ਹੁਣ ਡੈਡੀ ਜੀ ਰਿਸਕ ਨਾ ਲੈ ਲਿਓ, ਤੁਹਾਡੇ ਵਾਲ ਮੰਮੀ ਦੇ ਹੱਥ 'ਚ ਹੈ।
ਏ ਮੇਰਾ ਫੁਆਰਾ ਵੱਜ ਜਿਹੜਾ ਸੀ।
ਪੰਚ ਸਾਹਿਬ ਨੇ, ਛੋਟੇ ਪੰਚ ਸਾਹਿਬ। ਇਹ
ਅਗਲੇ ਸਾਲ ਪੰਚ- ਡੈਡੀ ਦੇਖੀ ਵੱਡੇ ਸਰਪੰਚ ਬਣਾਈ।
ਇਹ ਬਸ ਐਂ ਹੀ ਰਹਿੰਦੇ ਨੇ ਇਹ ਸਾਰੀ ਦਿਹਾੜੀ, ਕਦੇ ਇੱਧਰ ਆ ਗਏ, ਕਦੇ ਉੱਧਰ ਆ ਗਏ, ਖੇਲੀਏ ਬਸ।
ਅੱਜ ਕਿਹਦਾ ਫੈਸਲਾ ਕਰਾਇਆ?
ਅੱਜ ਪਤੰਗ ਉਡਾਵਾਂਗੇ ਯਾਰ, ਅੱਜ ਪਤੰਗ ਵੇ
ਬਸ ਪਤੰਗਾਂ ਤੋਂ ਵੇਲ ਨਹੀਂ ਇਹਨਾਂ ਨੂੰ
ਹੈਗਾ ਯਾਰ।
ਕੀਤੀ ਹੋਈ ਆ। ਬੜੀ ਤਿੱਖਾ ਚੜਿਆ ਹੋਇਆ, ਜਿਵੇਂ ਜੂਨ ਜੁਲਾਈ ਵਾਲਾ ਸੂਰਜ ਹੁੰਦਾ ਨਾ ਵੀ।
ਜਲਣਾ ਜਲਨੇ ਵਾਲਾ ਚਿੱਟਾ ਵਾਲਾ ਯਾਰ।
ਪਰ ਇਹਦੇ ਵਾਲ ਨਹੀਂ ਸੁੱਕ ਰਹੇ, ਪਤਾ ਨਹੀਂ ਕੀ ਗੱਲ ਆ। ਸਾਡੇ ਡੈਡੀ ਦੇ ਵੀ ਸੁੱਕ ਗਏ। ਸੁੱਕੇ ਤਾਂ ਨਹੀਂ, ਐਵੇਂ ਤੇਲ ਲਾਤਾ ਗਿੱਲਿਆਂ ਨੂੰ ਹੀ।
ਫਾਹਾ ਵੱਢ ਕਰਤਾ।
ਫਾਹਾ ਵੱਢ ਕਰਤਾ ਬਸ। ਸਾਡਾ ਡੈਡੀ ਦੇਖੋ ਇੰਨਾ, ਮੈਂ ਕਹਿੰਦੀ ਅਸੀਂ ਸਾ- ਲਕਸ ਸਾਬਣ ਨਾਲ ਮੂੰਹ ਧੋਂਦੇ ਹਾਂ, ਸਾਡੇ ਡੈਡੀ ਫੇਸ ਵਾਸ਼ ਨਾਲ ਮੂੰਹ ਧੋਂਦਾ। ਸਾਡੀ ਮੰਮੀ ਇੰਨੀ ਕੇਅਰ ਕਰਦੀ।
ਹੈਲੋ, ਇਹ ਆ ਲਕਸ ਵਾਲੀ ਜੱਟ ਤਾਂ ਇਹਦੇ ਨਾਲ ਧੋਂਦਾ ਹੈ। ਇੱਕ ਵੇ
ਸਾਡਾ ਡੈਡੀ ਇੰਨਾ ਮਾਡਰਨ ਆ, ਸਾਡੀ ਮੰਮੀ ਇੰਨੀ ਕੇਅਰ ਕਰਦੀ ਆ। ਉਹ ਦੇਖੋ,
ਦੇਖੋ ਜੀ, ਮੇਰੇ ਕੋਲ ਇੱਕ ਆਹ ਵਾਲਾ ਫੇਸ ਵਾਸ਼ ਹੈ, ਇੱਕ ਮੇਰੇ ਕੋਲ ਹੋਰ ਫੇਸ ਵਾਸ਼ ਹੈ, ਲੁਕਾ ਕੇ ਰੱਖਿਆ ਮੇਰੇ ਡੈਡੀ।
ਸਾਡੀ ਮੰਮੀ ਆਪ ਲਕਸ ਸਾਬਣ ਨਾਲ ਮੂੰਹ ਧੋਊਗੀ, ਪਰ ਸਾਡਾ ਡੈਡੀ ਸਾਡਾ ਡੈਡੀ ਫੇਸ ਵਾਸ਼ ਨਾਲ ਮੂੰਹ ਧੋਂਦਾ।
ਤੁਹਾਡੇ ਜਾਂਦੀ ਦਿੰਦੀ ਟੰਗਾ ਵੀ ਫੇਸ ਵਾਸ਼ ਨਾਲ ਧੋਂਦਾ ਹੈ।
ਲਓ ਜੀ, ਭਾਂਡੇ ਕਰ ਲਏ ਇਕੱਠੇ, ਹੁਣ ਅਸੀਂ ਇਹਨਾਂ ਨੂੰ ਧੋਵਾਂਗੇ। ਹੋ ਗਿਆ ਸ਼ਰਟ ਪਾ ਕੇ ਰੈਡੀ। ਹੁਣ ਦੇਖਦੇ ਆ ਸਾਡਾ ਕੀ ਪਲਾਨ ਬਣਦਾ। ਅਸੀਂ ਫਤਿਹਗੜ੍ਹ ਸਾਹਿਬ ਜਾ ਵੀ ਸਕਦੇ ਆ, ਨਹੀਂ ਵੀ ਜਾ ਸਕਦੇ। ਇਹ ਮੇਰਾ ਬਸ ਜਾਣ ਦਾ ਉਹ ਸੀ। ਕਹਿੰਦੇ ਲੋਕ ਭਾਂਡੇ ਧੋਣ ਦੇ ਨਾਂ ਨੂੰ ਨਹਾਉਣ ਵੜ ਜਾਂਦੇ ਨੇ। ਇਹ ਕੰਮ ਸਾਰਿਆਂ ਦੇ ਘਰ 'ਚ ਹੁੰਦਾ ਹੋਊਗਾ। ਆਹ ਦੇਖੋ, ਇਹ ਹੁਣ ਭਾਂਡੇ ਧੋਣ ਦੇ ਨਾਂ ਨੂੰ ਚੱਲੇ ਨੇ ਨਹਾਉਣ।
ਹੈਲੋ। ਹੁਣ ਸ਼ਾਮ ਦਾ ਟਾਈਮ ਹੋ ਗਿਆ ਤੇ ਮੰਮਾ ਨੇ ਰੋਟੀ ਬਣਾਤੀ ਹੈ। ਹੁਣ ਮੰਮਾ ਪਾਪਾ ਦੀ ਰੋਟੀ ਤਾਂ ਲੈ ਕੇ ਚੱਲੇ ਨੇ। ਅੱਜ ਮੰਮਾ ਨੇ ਬਣਾਈ ਹੈ ਕਾਲੀ ਦਾਲ ਤੇ ਨਾਲ ਰੋਟੀ ਤੇ ਖੀਰਾ ਮੈਂ ਆਪ ਕੱਟਿਆ, ਤੇ ਮੰਮਾ ਨੇ ਚਟਨੀ ਵੀ ਬਣਾਈ ਹੈ, ਤੁਹਾਨੂੰ ਚਟਨੀ ਵੀ ਦਿਖਾਉਂਦੇ ਆ। ਅੱਜ ਸਵੇਰੇ ਆਲੂ ਦੇ ਪਰੌਂਠੇ ਬਣੇ ਸੀ, ਉਹ ਦੇਖੋ ਆਲੂ ਵਾਲਾ ਹੋ ਪਿਆ। ਇਹ ਮੰਮਾ ਨੇ ਚਟਨੀ ਬਣਾਈ ਹੈ, ਪਤਾ ਨਹੀਂ ਕਾਹਦੀ ਬਣਾਈ ਹੈ, ਪਤਾ ਨਹੀਂ ਇਹ 'ਚ ਧਨੀਆ ਧੁਨੀਆ ਪਿਆ। ਇਹ ਚਟਨੀ ਥੋੜ੍ਹੀ ਜਿਹੀ ਮੈਂ ਲੈਣੀ ਆ, ਮੰਮਾ ਕਹਿੰਦੇ ਪਾਪਾ ਨੂੰ ਦੇ ਦਿਓ, ਆਪਾਂ ਪਲੇਟ ਧਰ ਲੈਂਦੇ ਹਾਂ। ਹਮ, ਮੈਂ ਆਪਣੀ ਥਾਲੀ ਤਿਆਰ ਕਰ ਲਈ, ਹੁਣ ਪਾਪਾ ਨੇ ਰੋਟੀ ਖ- ਖਾਣ ਲੱਗੇ ਆ। ਸਿਮੂ, ਰੋਟੀ ਖਾ ਲੈ, ਹੈਲੋ, ਰੋਟੀ ਖਾ ਲੈ ਜਾ। ਪਾਪਾ ਰੋਟੀ ਖਾਣੀ ਸ਼ੁਰੂ ਕਰਤੀ, ਪਾਪਾ ਦਾ ਖੀਰਾ ਪਿਆ।
ਸਾਰਿਆਂ ਨੂੰ ਗੁੱਡ ਮਾਰਨਿੰਗ। ਅੱਜ ਇਹ ਨੌਂ ਫਰਵਰੀ ਦੋ ਹਜ਼ਾਰ ਛੱਬੀ, ਇਹ ਅਗਲਾ ਦਿਨ ਹੈ। ਉਸੇ ਵਲੌਗ 'ਚ ਮੈਂ ਇਹ ਵਲੌਗ ਐਡ ਕਰ ਦੂੰਗੀ, ਕਿਉਂਕਿ ਉਹ ਵਲੌਗ ਹਜੇ ਛੋਟਾ ਹੀ ਆ, ਮਤਲਬ ਸੱਤ ਮਿੰਟ ਦਾ ਹੈਗਾ, ਤੇ ਆਹ ਵਲੌਗ ਇਸ ਵਿੱਚ ਜੋੜ ਦਾਂਗੇ ਤਾਂ ਜੋ ਵਲੌਗ ਲੰਬਾ ਹੋ ਸਕੇ, ਠੀਕ ਹੈ। ਤੇ ਆਹ ਦੇਖੋ, ਤਿਆਰ ਨਹੀਂ ਹੋਣ ਜਾ ਰਹੀ ਇਹ। ਕਿੰਨਾ ਟਾਈਮ ਹੋ ਰਿਹਾ? ਸਾਢੇ ਸੱਤ ਹੋ ਗਏ ਤੇ ਨੌਂ ਵਜੇ ਸਕੂਲ ਲੱਗਣਾ ਹੈ। ਸਾਨੂੰ ਅੱਧਾ ਘੰਟਾ ਲੱਗਦਾ ਪੂਰਾ, ਅੱਧਾ ਘੰਟਾ ਲੱਗਦਾ ਪੂਰਾ ਜਾਣ ਲਈ।
ਨੌ ਵਜੇ ਲੱਗਣਾ, ਨੌ ਵਜੇ ਲੱਗਣਾ ਹੁੰਦਾ, ਫਿਰ ਇੰਨੀ ਸੱਚ ਉੱਠ ਕੇ ਕੀ ਕਰਨਾ?
ਜਦ ਤੱਕ ਇਹਨੂੰ ਗਾਲਾਂ ਨਹੀਂ ਪੈਂਦੀਆਂ, ਇਹ ਉੱਠਦੀ ਨਹੀਂ ਹੈ। ਇਹ ਮਹਾਨ ਹਸਤੀ ਐਸੀ ਹੈ। ਤੇ ਮੈਂ ਹੁਣ ਵਰਦੀ ਪਾਉਣ ਲੱਗੀ ਹਾਂ, ਸਾਰਾ ਕੁਝ ਤਿਆਰ ਆ, ਮੈਂ ਰੈਡੀ ਹੋ ਗਈ ਤੇ ਬਸ ਸਿਰ ਬਾਹਣਾ, ਸਿਰ ਬਾਹਣਾ। ਇਹਨੇ ਤਾਂ ਆਪਣਾ ਬਾਹ ਲਿਆ, ਦੇਖ ਲਓ, ਲੱਗ ਨਹੀਂ ਰਿਹਾ ਪਰ।
ਮੰਮਾ ਲਗਾ ਲਾਉਣਾ ਚੱਲਦੀ ਫਿਰ ਹੋਰ।
ਹਮ, ਚਲੋ ਆ ਹੁਣ ਸਾਰਾ ਕੁਝ ਸਾਫ ਸਫਾਈ ਵੀ ਕਰਨੀ ਹੈ ਇੱਥੇ, ਕਿਉਂਕਿ ਬਾਹਰ ਤਾਂ ਮੰਮਾ ਨੇ ਕਰਤੀ, ਹੁਣ ਅਸੀਂ ਅੰਦਰ ਸਾਡੀ ਜ਼ਿੰਮੇਵਾਰੀ ਹੈ।
ਆਪਣੀ ਵੀ ਕਰ ਲਾ।
ਹੁਣ ਅਸੀਂ ਆਪਣੀ ਡਰੈਸ ਪ੍ਰੈਸ ਕਰਾਂਗੇ, ਕਿਉਂਕਿ ਹੈ ਵਰਦੀ ਪ੍ਰੈਸ ਨਹੀਂ ਤੇ ਇਹ ਗਿਰ ਗਈ ਪਹਿਲਾਂ ਹੀ। ਤੇ ਪ੍ਰੈਸ ਕਰਕੇ ਤੁਹਾਨੂੰ ਅਸੀਂ ਨਹਾ ਧੋ ਕੇ ਫਿਰ ਮਿਲਦੇ ਹਾਂ। ਹੁਣ ਵਰਦੀ ਪ੍ਰੈਸ ਕਰ ਦਈਏ। ਆ ਤਾਂ ਮੇਰੀ ਸ- ਭੈਣ ਦੀ ਹੈ। ਗਾਇਸ, ਅਸੀਂ ਹੋ ਚੁੱਕੇ ਹਾਂ ਰੈਡੀ ਟੂ ਗੋ। ਇੱਧਰ ਵੀ ਰੈਡੀ ਟੂ ਗੋ ਹੋ ਗਏ ਤੇ ਹੁਣ ਇਹ ਚਾਹ ਪਤਾ ਨਹੀਂ ਕੀ ਕਰ ਰਹੇ ਨੇ ਤੇ ਸਾਡੇ ਟਿਫਨ ਵੀ ਪੈਕ ਹੋ ਗਏ ਤੇ ਹੁਣ ਅਸੀਂ ਤੁਹਾਨੂੰ ਮਿਲਦੇ ਹਾਂ ਸਕੂਲ ਤੋਂ ਆ ਕੇ। ਮੰਮਾ ਵੀ ਰੈਡੀ ਹੋ ਗਏ। ਕੁਝ ਕਹਿਣਾ ਚਾਹੋਗੇ ਤੁਸੀਂ?
ਨਹੀਂ ਕਹਿਣਾ।
ਤੁਸੀਂ ਕਹਿਣਾ ਚਾਹੋਗੇ ਤੁਸੀਂ?
ਨਹੀਂ ਕਹਿਣਾ।
ਹੈਲੋ ਗਾਇਸ, ਹੁਣ ਅਸੀਂ ਸਕੂਲ ਤੋਂ ਆ ਗਏ। ਮੰਮੀ ਵੀ ਆ ਗਈ ਕੰਮ ਤੋਂ, ਖੁਸ਼ੀ ਵੀ ਆ ਗਈ ਤੇ ਸਾਡੇ ਪਾਪਾ ਜੀ ਉਵੇਂ ਹੀ ਬੈਠੇ ਨੇ ਰਜਾਈ 'ਚ।
ਮੈਂ ਕਿਹੜਾ ਕੰਮ ਗਈ ਸੀ?
ਹੁਣ ਅਸੀਂ ਆ ਕੇ ਇਹਨਾਂ ਨੂੰ ਖਾਣਾ ਪਾਣੀ ਦੇਵਾਂਗੇ, ਕਿਉਂਕਿ ਇਹ ਮਾੜਾ ਮੋਟਾ ਤਾਂ ਤੁਰ ਲੈਂਦੇ ਨੇ ਤੇ ਜ਼ਿਆਦਾ ਅਸੀਂ ਤੁਰਨ ਨਹੀਂ ਦਿੰਦੇ ਹੈਗੇ, ਇੱਥੇ ਹੀ ਰੱਖ ਜਾਂਦੇ ਹਾਂ ਨੇੜੇ ਹੀ ਸਮਾਨ ਸਾਰਾ। ਫਿਰ ਹੁਣ ਅਸੀਂ ਇਹਨਾਂ ਨੂੰ ਰੋਟੀ ਪਾਣੀ ਦਿੰਦੇ, ਨਾਲੇ ਆਪ ਖਾਂਦੇ ਹਾਂ। ਤੇ ਆਹ ਮੇਰੀ ਛੋਟੀ ਭੈਣ, ਦਿਖਾਓ ਜੀ ਬੁੱਥੀ ਮਾੜੀ ਜਿਹੀ ਇੱਧਰ ਨੂੰ, ਦੇਖੋ ਕਿਵੇਂ ਕਿਆ ਪੜ੍ਹ ਕੇ ਆਈ ਹੈ।
ਕਿਆ ਪੜ੍ਹ ਕੇ ਆਈ ਆ ਸਕੂਲ ਚ?
ਪੜ੍ਹ ਕੇ ਆਈ ਆ।
ਅੱਜ ਇਹ ਕਹਿੰਦੀ ਸੀ, ਇੱਕ ਕਹਾਣੀ ਜੀ ਦੱਸਦੀ ਸੀਗੀ। ਕੀ ਦੱਸਦੀ ਸੀ? ਇੱਕ ਛੋਟੀ ਜਿਹੀ ਬੱਚੀ
ਛੋਟੀ ਵਿੱਚ ਨਹੀਂ।
ਕੀ
ਸਕੂਲ 'ਚ ਨਾ ਇੱਕ ਕੁੜੀ ਆ, ਦਸਵੀਂ 'ਚ ਪੜ੍ਹਦੀ ਆ।
ਹੂੰ
ਉਹ ਨਾ ਜਿਵੇਂ ਡੈਡੀ ਤੈਨੂੰ ਪਤਾ ਉਹਦਾ ਜਿਵੇਂ ਨਾ ਉਹ ਅੱਜ ਪੇਪਰ ਦੇਣ ਆਈ ਹੋਣੀ, ਪ੍ਰੀ ਬੋਰਡ ਚੱਲਦੇ ਆ, ਪੇਪਰ ਕਰਨ ਲੱਗੇ ਉਹਦੇ ਹੱਥ ਕੰਬਣ ਲੱਗ ਗਏ, ਨੀਂਦ ਆ ਰਹੀ ਸੀ ਕਹਿੰਦੀ ਮੈਨੂੰ, ਰੋਣ ਲੱਗ ਗਈ, ਕਹਿੰਦੀ ਮੈਂ ਪੇਪਰ ਕਿਵੇਂ ਕਰਾਂ। ਸਾਰੀ ਰਾਤ ਕਹਿੰਦੀ ਮੈਂ ਜਾਗ ਕੇ ਪੜ੍ਹ ਰਹੀ ਸੀ। ਉਹਦੀ ਮੰਮੀ ਉਹਨੂੰ ਇੰਨਾ ਫੋਰਸ ਕਰ ਰਹੀ ਸੀ ਨਾ ਪੜ੍ਹਨ ਜੋਗੀ, ਕਹਿੰਦੀ ਛੋਟੇ ਹੁੰਦੇ ਤੋਂ ਫੋਰਸ ਕਰਦੇ ਆ ਉਹਨੂੰ। ਮੰਮੀ ਸਿੰਮੂ ਕਹਿੰਦੀ ਕਹਿੰਦੀ ਛੋਟੇ ਹੁੰਦੇ ਤੋਂ ਫੋਰਸ ਕਰਦੇ।
ਵੀਰੇ ਪਿੱਛੇ ਪਿੱਛੇ।
ਬਹੁਤ ਉਹ ਤੇ ਉਹ ਤੇ ਬਹੁਤ ਪ੍ਰੈਸ਼ਰ ਪਾਉਂਦੇ ਆ ਉਹਦੇ ਘਰ ਦੇ। ਹੁਣ ਉਹ ਕਹਿੰਦੇ ਸਾਰੀ ਰਾਤ ਉਹਨੇ ਜਾਗ ਕੇ ਤਿਆਰੀ ਕੀਤੀ, ਉੱਥੇ ਪੇਪਰ 'ਚ ਉਹਦੇ ਹੱਥ ਕੰਬਣ ਲੱਗ ਗਏ।
ਸਾਰੇ ਜਵਾਕ ਰਿਸੈਸ ਤੋਂ ਬਾਅਦ ਚਲੇ ਗਏ।
ਸਾਡੇ ਘਰ ਦੇ ਤਾਂ ਸਾਡੇ ਘਰ ਦੇ ਤਾਂ ਸਾਨੂੰ ਐ ਨਹੀਂ ਪ੍ਰੈਸ਼ਰਾਈਜ਼ ਕਰਦੇ, ਤੇ ਕਹਿੰਦੇ ਬਸ ਪਾਸ ਹੋ ਜਾਓ ਵਧੀਆ ਨੰਬਰ ਲੈ ਕੇ।
ਹੂੰ। ਚਪੇੜਾ ਨਾ ਖਾਲੀ ਵੱਡੂ ਬਹੁਤ ਜਿਬ ਪੋਜੀਸ਼ਨ ਚਾਹੀਦੀ ਆ ਤੈਨੂੰ।
ਨਹੀਂ, ਉਹ ਜਿਵੇਂ ਕਹਿੰਦੇ ਆ
ਨਹੀਂ, ਇਹ ਬਸ ਮਜ਼ਾਕ ਕਰਦੇ ਨੇ, ਇਹ ਇਹੋ ਜਿਹੇ ਨਹੀਂ ਹੈਗੇ, ਇਹ ਚੰਗੇ ਨੇ ਬਹੁਤ।
ਹੂੰ, ਬੜਾਗਾ ਵੀ ਚੜੂਗਾ।
ਨੰਬਰ ਆਣੇ ਚਾਹੀਦੇ ਆ ਵਧੀਆ, ਬਸ ਵਧੀਆ ਨੰਬਰ ਆਏ ਬਹੁਤਾ।
ਹੂੰ ਭਾਜੀ।
ਪੋਜੀਸ਼ਨ ਜਿਵੇਂ ਐਤਕੀ ਫੋਟੋ ਲੱਗੀ ਆ, ਗਾਹਾਂ ਨੂੰ ਵੀ ਫੋਟੋ ਲੱਗਣੀ ਚਾਹੀਦੀ ਆ।
ਆਹੀ ਵੱਜਣਾ ਹੁਣ ਤਾਂ, ਆਹੀ ਵੱਜਣਾ ਹੁਣ ਤਾਂ ਦੇਖੀ।
ਖੁਸ਼ੀ ਨੇ ਭਾਈ ਫੋਟੋ ਲਵਾ ਦੀ ਅੱਠਵੀਂ ਚ ਨਾ ਸਕੂਲ ਦੇ ਬਾਹਰ।
ਹੂੰ
ਹੁਣ ਆਹੀ ਗੱਲ ਰੋਟੀ ਜਾਣੀ।
ਹੂੰ।
ਚਲੋ, ਜਦ ਮੇਰੇ ਨੰਬਰ ਆਏ ਤੇ ਮੇਰੇ ਪਾਪਾ ਨੇ ਮੈਨੂੰ ਰਾਜਸਥਾਨ ਘੁਮਾਇਆ ਤੇ ਸਾਰੇ ਵਲੌਗ ਸਾਡੇ ਚੈਨਲ ਤੇ ਆ, ਦੇਖਣੇ ਹੋਏ ਤਾਂ ਦੇਖ ਸਕਦੇ ਹੋ। ਤੇ ਇਹਨੂੰ ਕਿਤੇ ਨਹੀਂ ਸੀ ਘੁਮਾਇਆ, ਹੁਣ ਇਹ ਘੁੰਮਣ ਜਾਊਗੀ।
ਗਾਇਸ, ਆ ਦੇਖੋ ਮੇਰਾ ਨਵਾਂ ਚੈਨਲ, ਇਹਨੂੰ ਫੋਲੋ ਕਰ ਲਓ।
ਇਹਨੂੰ ਸਬਸਕ੍ਰਾਈਬ ਕਰ ਲਿਓ ਜੀ ਪਲੀਜ਼।
ਸੀਗਾ। ਹੁਣ ਇਹ ਦੁਬਾਰਾ ਤੋਂ ਸਾਡਾ ਸੈੱਟ ਕਰਕੇ ਅੱਜ ਲੱਗਿਆ। ਹੁਣ ਅਸੀਂ ਉੱਧਰ ਜਾ ਕੇ ਪੁੱਛਦੇ ਹਾਂ ਰੇਂਜ ਠੀਕ ਹੈ। ਇੱਧਰ ਤਾਂ ਸਾਡੀ ਠੀਕ ਚੱਲ ਰਹੀ ਹੈ, ਉੱਧਰ ਜਾ ਕੇ ਪੁੱਛਦੇ ਹਾਂ, ਕਿਉਂਕਿ ਇਹ ਵਾਈਫਾਈ ਅਸੀਂ ਸਾਰੇ ਚਲਾਉਂਦੇ ਹਾਂ, ਸਾਰੇ ਚਲਾਉਂਦੇ ਹਾਂ, ਤਿੰਨ ਘਰ ਚਲਾਉਂਦੇ ਹਾਂ। ਪਹਿਲਾਂ ਜਿਹੜਾ ਹੁਣ ਲਾ ਕੇ ਗਏ ਸੀਗੇ ਵਿੱਚ ਜਿਹਨੂੰ ਉਹ ਸੀਗਾ ਦੋ ਜੀ ਬੀ ਵਾਲਾ ਸੀਗਾ, ਉਹ ਮਤਲਬ ਕਿ ਇੰਨਾ ਨਹੀਂ ਸੀ ਚੱਲਦਾ, ਉਹਦੀ ਰੇਂਜ ਘੱਟ ਸੀਗੀ। ਹੁਣ ਇਹ ਫੁੱਲ ਰੇਂਜ ਦੇ ਰਿਹਾ ਪਹਿਲਾਂ ਵਾਂਗੂ। ਪਹਿਲਾਂ ਸਾਡਾ ਖਰਾਬ ਹੋ ਗਿਆ ਸੀਗਾ, ਪਤਾ ਨਹੀਂ ਕਿਆ ਮੀਂਹ ਕਰਕੇ ਕੋਈ ਫੋਲਟ ਪੈ ਗਿਆ ਸੀ। ਹੁਣ ਪੁੱਛਦੇ ਹਾਂ। ਦੇਖੋ ਪਿੰਡ ਦਾ ਵਾਤਾਵਰਨ, ਅੱਜ ਮੌਸਮ ਕਿੰਨਾ ਘੈਂਟ ਆ। ਇੱਧਰ ਕੱਪੜੇ ਸੁੱਕਣੇ ਪਾਏ ਹੋਏ ਆ, ਇਹ ਤਾਂ ਬਸ ਰੋਜ਼ ਕੰਪਲਸਰੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੱਜ ਨਵਾਂ ਆਪਣਾ ਵਾਈਫਾਈ ਚੇਂਜ ਹੋ ਗਿਆ, ਵਧਾਈਆਂ ਤੁਹਾਨੂੰ।
ਹਾਂਜੀ, ਤੁਹਾਨੂੰ ਵੀ ਬਹੁਤ ਬਹੁਤ।
ਕਿਹੋ ਜਿਹੀ ਰੇਂਜ ਆ ਰਹੀ ਹੈ?
ਅੱਛੀ, ਬਹੁਤ ਅੱਛੀ ਆ
ਹੁਣ ਤਾਂ
ਵਧੀਆ, ਅੱਛੀ ਹੈ।
ਰਹੀ ਆ।
ਨਹੀਂ ਰੁਕਦਾ ਹਨਾ?
ਨਹੀਂ।
ਕੱਲ੍ਹ ਤਾਂ ਰੁਕਦਾ ਸੀ, ਰੁਕ ਰੁਕ ਕੇ ਚੱਲਦਾ ਸੀ।
ਹੂੰ।
ਹੁਣ ਨਹੀਂ ਚੱਲੂਗਾ ਫਾਸਟ। ਚਲੋ ਕਰੋ ਇੰਜੋਏ। ਹੋਰ ਸੁਣਾਓ ਕੋਮਲ ਭੈਣ?
ਟਿਊਸ਼ਨ।
ਟਿਊਸ਼ਨ ਉਹ ਵੀ ਪੜ੍ਹ ਰਿਹਾ ਅੱਜ ਤਾਂ।
ਜਦ ਖਰਾਬ ਹੋ ਗਿਆ ਨਾ, ਦਸ ਹਜ਼ਾਰ ਰੁਪਏ ਤੁਹਾਡੇ ਤੋਂ ਹੀ ਲੈਣੇ ਆ।
ਹੂੰ, ਤਿਆਰ ਰੱਖਿਓ ਨਾ ਦਸ ਹਜ਼ਾਰ ਰੁਪਇਆ ਮੁੰਡੇ ਨੇ ਕਹਿਤਾ।
ਚਲੋ ਜੀ, ਹੋਰ ਕੀ ਬਣਾਇਆ ਸਬਜ਼ੀ ਪਾਣੀ?
ਅੱਜ ਅਸੀਂ ਬਣਾਈ ਹੈ ਦਾਲ।
ਦਾਲ।
ਦਾਲ। ਜਦ ਅਸੀਂ ਦਾਲ ਇੱਧਰ ਵਧੀਆ ਬਣੀ ਹੁੰਦੀ ਹੈ ਇੱਧਰ ਖਾ ਲੈਂਦੇ ਹਾਂ, ਜਦ ਉੱਧਰ ਵਧੀਆ ਹੁੰਦੀ ਹੈ ਉੱਧਰ ਆ ਜਾਂਦੇ ਨੇ। ਬਸ ਆਹੀ ਕੁਝ ਚੱਲੀ ਜਾਂਦਾ ਸਾਡੇ ਘਰੇ, ਹੈ ਨਾ ਬਈ?
ਹੂੰ।
ਚਲੋ, ਆਹ ਕੀ ਕਰਦੇ ਹੋ ਤੁਸੀਂ?
ਇਹ ਤੁਹਾਡੀ ਦੀਦੀ ਦੀ ਪ੍ਰੈਕਟੀਕਲ ਬਣਾ ਰਹੇ ਆ।
ਇਹ ਬਸ ਮੰਮੀ ਜੀ ਨੂੰ ਕੰਮ ਲਾਈ ਰੱਖਦੇ ਨੇ। ਐ ਨਹੀਂ ਮੰਮੀ ਜੀ ਬਿਮਾਰ ਨੇ, ਇਹਨਾਂ ਨੂੰ ਸ਼ੂਗਰ ਹੈ ਜੀ। ਕੋਈ ਨੁਸਖਾ ਨਸਖਾ ਹੋਇਆ ਦੱਸੋ ਸਾਨੂੰ ਜ਼ਰੂਰ ਕਮੈਂਟਾਂ 'ਚ।
ਮਿੱਠਾ ਬਹੁਤ ਖਾਂਦੀ ਹੈ, ਲੱਡੂ ਲੱਡੂ ਲਾਡੂ ਲਾਡੂ
ਮਿੱਠਾ ਬਹੁਤ ਖਾਂਦੀ ਹੈ, ਲੱਡੂ ਚਮਚਮ ਤਾਂ ਫੇਵਰੇਟ ਨੇ ਜੀ ਸਾਡੀ ਮੰਮੀ ਦੇ। ਚਲੋ ਜੀ, ਮਿਲਦੇ ਆ ਫਿਰ ਤੁਹਾਨੂੰ।
ਬੇਸਣ ਦੇ ਲੱਡੂ।
ਵਲੌਗ ਜ਼ਰੂਰ ਦੇਖਿਓ ਸਾਡਾ ਆ ਬੜੀ ਐਲ ਸੀ ਡੀ ਤੇ।
ਕੱਲ ਤਾਂ ਪਾਇਆ ਵੀ।
ਕੱਲ ਪਾਉਣਾ ਉਹ ਵਿੱਚ ਜੋੜ ਦਾਂਗੇ, ਬੜਾ ਹੋ ਜਾਊਗਾ। ਬੱਬੂ ਚਾਚਾ ਜੀ
ਉਹ ਬਾਹਰ ਗਏ ਵੇ।
ਬਾਹਰ ਗਏ ਹੋਏ ਨੇ ਜੀ। ਚਲੋ ਮਿਲਦੇ ਆ ਤੁਹਾਨੂੰ। ਇਸ ਵਲੌਗ ਦੀ ਸਮਾਪਤੀ ਅਸੀਂ ਇੱਥੇ ਹੀ ਕਰਦੇ ਹਾਂ ਤੇ ਵਲੌਗ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਸ਼ੇਅਰ ਕਰ ਦਿਓ ਤੇ ਮਿਲਦੇ ਆ ਤੁਹਾਨੂੰ ਅੱਗੇ ਨਵੇਂ ਨਵੇਂ ਵਲੌਗਾਂ 'ਚ। ਪਾਪਾ ਨੇ ਤਾਂ ਕਿਹਾ ਸੀ ਕਿ ਹੁਣ ਡੇਲੀ ਵਲੌਗ ਕਰਿਆ ਕਰੋ, ਲੇਕਿਨ ਹੁਣ ਪੇਪਰ ਆ ਰਹੇ ਆ, ਤਾਂ ਪੇਪਰਾਂ ਤੋਂ ਬਾਅਦ ਸੋਚਿਆ ਜਾ ਸਕਦਾ ਘੁੰਮਣ ਵੀ ਜਾ ਸਕਦੇ ਹਾਂ ਕਿਤੇ, ਪਰ ਹਜੇ ਪਾਪਾ ਦਾ ਆਪਰੇਸ਼ਨ ਹੋਣਾ ਤਾਂ ਕਰਕੇ ਦੇਖੋ ਹਜੇ ਤਾਂ ਲੱਗੂਗੇ ਤਿੰਨ ਚਾਰ ਮਹੀਨੇ ਹੋਰ। ਫਿਰ ਜਦ ਠੀਕ ਹੋ ਗਏ ਤਾਂ ਫਿਰ ਅਸੀਂ ਘੁੰਮਣ ਜਾਵਾਂਗੇ ਕਿਤੇ, ਦੇਖਦੇ ਹਾਂ, ਟ੍ਰਿਪ ਕੱਢਾਂਗੇ, ਯਾਤਰਾ। ਦੇਖੋ ਮਿਲਦੇ ਹਾਂ ਨਵੇਂ ਵਲੌਗ 'ਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਉਹ ਮੁੰਡਾ ਦੇਖ ਲਓ ਕਿੱਥੋਂ ਆ ਰਿਹਾ, ਦਿਖ ਰਿਹਾ ਇੱਥੋਂ? ਉਹ ਦੇਖੋ। ਸਾਰਿਆਂ ਨੂੰ ਬਾਏ ਬਾਏ ਕਰਦੇ ਹੁਣ, ਵਲੌਗ ਦੀ ਸਮਾਪਤੀ ਆ, ਬਾਏ ਬਾਏ ਕਰਦੇ। ਚੈਨਲ ਨੂੰ ਚੈਨਲ ਨੂੰ ਸ਼ੱਕਰਵਾਰਾ, ਚੈਨਲ ਨੂੰ ਸ਼ੱਕਰਵਾਰਾ ਕਰਦੇ ਜੀ।